ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਥਰਾਜ ਵਾਲਾ, ਇਹ ਪਿੰਡ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦਾ, ਨੇੜੇ ਇਹਦੇ ਗਿੱਦੜਬਾਹਾ ਤੇ ਮਲੋਟ ਰਹਿ ਜਾਂਦਾ। ਦੋਨੇ ਹੀ ਇਹ ਸ਼ਹਿਰ ਇਸ ਪਿੰਡ ਦੇ ਨੇੜੇ ਹੈ। ਸੋ ਥਰਾਜ ਵਾਲੇ ਪਿੰਡ ਦੇ ਵਿੱਚੋਂ ਇਹ ਵੀਡੀਓ ਬਣਾ ਰਹੇ ਆ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਹਾਂ ਦੋਸਤੋ, ਇਹ ਦੂਜੀ ਵੀਡੀਓ ਬਾਈ ਕੋਲੋਂ ਮੇਰੀ, ਕਿਉਂਕਿ ਦੋ ਵੈੜਾਂ ਅੱਜ ਤੋਂ ਥੋੜਾ ਟਾਈਮ ਪਹਿਲਾਂ ਵੀਰ ਨੇ ਵੇਚੀਆਂ ਸੀ, ਉਹਨਾਂ ਦੀ ਵੀਡੀਓ ਬਣਾਈ ਸੀ ਤੇ ਅੱਜ ਫੇਰ ਇੱਕ ਵੀਡੀਓ ਬਣਾਉਣ ਲੱਗੇ ਹਾਂ। ਅੱਜ ਦੀ ਵੀਡੀਓ 'ਚ ਵੀ ਦੋ ਨਗ ਤੁਹਾਨੂੰ ਦਿਖਾਊਂਗਾ। ਇਹਨਾਂ ਦੋਵਾਂ ਦੇ ਵਿੱਚੋਂ ਇੱਕ ਇਹ ਵੈੜ ਜਿਹੜੀ ਹੁਣ ਤੁਸੀਂ ਦੇਖ ਰਹੇ ਹੋ, ਇਹ ਇੱਕ ਹਜੇ ਗੱਭਣ ਹੈ, ਦਿਨ ਲੈਂਦੀ ਹੈ ਸੂਣ 'ਚ, ਤੇ ਨਾਲ ਇਹਦੇ ਪਰਲੇ ਪਾਸੇ ਵੈੜ ਰਿਕਾਰਡ ਬਾਈ ਕੋਲ ਪ੍ਰੋਪਰ ਹੈਗਾ ਪਿਛਲੀਆਂ ਕੁਛ ਪੀੜ੍ਹੀਆਂ ਦਾ ਵੀ, ਤੇ ਇਹ ਤਾਜੀ ਸੂਈ ਵੀ ਹੈ। ਸਾਹਮਣੇ ਇਹਦਾ ਬੱਚਾ ਬੈਠਾ, ਤੁਸੀਂ ਡੱਬਾ ਦੇਖ ਰਹੇ ਹੋਵੋਗੇ। ਇੱਥੇ ਇਹਨਾਂ ਦਾ ਇੱਕ ਛੋਟਾ ਜਿਹਾ ਸੈਟਅਪ ਤਿਆਰ ਕੀਤਾ ਹੋਇਆ ਹੈ। ਗਾਵਾਂ ਮੋਸਟਲੀ ਖੁੱਲ੍ਹੀਆਂ ਹੀ ਹੁੰਦੀਆਂ, ਇਹ ਬਰਾਂਡੇ ਦੇ ਵਿੱਚ ਜਾ ਕੇ ਬੈਠ ਜਾਂਦੀਆਂ। ਇੱਥੇ ਜਗ੍ਹਾ ਬਣੀ ਵੀ ਹੈ ਤੇ ਇਸੇ ਥਾਂ ਦੇ ਉੱਤੇ ਬਾਈ ਵਹਿੜਾਂ ਗਾਵਾਂ ਜਿਹੜੀਆਂ ਉਹ ਸਾਂਭਦਾ। ਆਪਾਂ ਡਿਟੇਲ ਦੋਨਾਂ ਗਾਵਾਂ ਬਾਰੇ ਪੁੱਛ ਲੈਂਦੇ ਹਾਂ, ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖ ਲਿਓ। ਨਗ ਜਿਹੜਾ ਜੱਚ ਗਿਆ ਉਹਦੀ ਤਸੱਲੀ ਤੁਸੀਂ ਕਰਨੀ ਹੈ। ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹੂਗਾ। ਸ਼ੁਰੂਆਤ ਕਰਦੇ ਹਾਂ ਤਾਜੀ ਸੂਈ ਵਹਿੜ ਤੋਂ, ਉਸ ਤੋਂ ਬਾਅਦ 'ਚ ਜਿਹੜੀ ਗੱਭਣ ਵਹਿੜ ਆ ਉਹ ਤੁਹਾਨੂੰ ਦਿਖਾ ਦਿਆਂਗੇ। ਬਾਈ ਸਤਿ ਸ੍ਰੀ ਅਕਾਲ, ਨਾਮ ਆਪਣਾ ਦੱਸ ਦਿਓ।
ਸਤਿ ਸ਼੍ਰੀ ਅਕਾਲ ਜੀ। ਨਵਜੋਤ ਸਿੰਘ ਜੀ।
ਨਵਜੋਤ ਬਾਈ, ਦੋ ਗਾਵਾਂ ਅੱਜ ਫੇਰ ਵੇਚਣ ਲੱਗੇ ਹੋ, ਹੋਮ ਬਰੀਡ ਆ ਜਾਂ ਖਰੀਦੀਆਂ ਹੋਈਆਂ?
ਹਾਂਜੀ ਹਾਂਜੀ। ਹੋਮ ਬਰੀਡ ਹੈ ਜੀ, ਦੋਨੇ ਘਰ ਦੀਆਂ ਜੰਪ ਵਾਲਾ ਜੀ।
ਠੀਕ ਹੈ, ਪਹਿਲੇ ਨੰਬਰ ਤੇ ਵੈੜ ਜਿਹੜੀ ਸੂਈ ਵੀ ਹੈ ਦਿਖਾ ਰਹੇ ਹਾਂ ਆਪਾਂ, ਇਹਦੀ ਕੀ ਡਿਟੇਲ ਹੈ?
ਹਾਂਜੀ। ਇਹ ਵਰਲਡ ਵਾਈਡ ਦੇ ਜਾਰਡੇ ਦੀ ਆਪ ਆ ਜੀ।
ਹੂੰ
ਮਾਂ ਇਹਦੀ ਇੰਡੀਪੈਂਡੈਂਸ ਦੀ, ਨਾਨੀ ਇਹਦੀ ਅਕਸ਼ੇ ਦੀ ਸੀ ਬੀ ਐਸ ਦੀ।
ਠੀਕ ਹੈ।
ਪਹਿਲਾ ਸੂਆ ਸੂਈ ਚਾਰ ਦੰਦ ਆ ਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹ ਸੂਈ ਛੇ ਤਰੀਕ ਦੀ ਜੀ।
ਛੇ ਦੀ, ਅੱਜ ਪੰਦਰਾਂ ਹੋ ਗਈ, ਨੌ ਦਿਨ ਹੋ ਗਏ ਸੂਈ ਨੂੰ, ਹਨਾ।
ਹਾਂਜੀ ਹਾਂਜੀ ਹਾਂਜੀ।
ਹੁਣ ਦੁੱਧ ਕਿੰਨਾ ਹੈ?
ਤੇਈ ਚੌਵੀ ਲੀਟਰ ਇਸ ਮੌਕੇ ਜੀ ਤਿਆਰ ਆ ਬਿਲਕੁਲ।
ਤੇਈ ਚੌਵੀ ਲੀਟਰ।
ਹਾਂਜੀ।
ਇਹਦਾ ਜੇ ਆਪਾਂ ਪਿਛਲੀਆਂ ਪੀੜ੍ਹੀਆਂ ਦਾ ਰਿਕਾਰਡ ਦੇਖਦੇ ਹਾਂ ਤਾਂ ਕਿੰਨੇ ਕੁ ਦੁੱਧ ਦੀ ਆਸ ਇਹਦੇ ਤੋਂ ਕਰ ਸਕਦੇ ਆਪਾਂ?
ਇਹ ਤੀਹ ਤੋਂ ਬਸ ਦੋ ਚਾਰ ਲੀਟਰ ਉੱਤੇ ਜਾ ਸਕਦੀ ਹੈ, ਚਾਂਸ ਹੈਗੇ ਜੀ। ਠੰਡ ਬਾਕੀ ਹੋ ਜੇ ਤਾਂ ਮੌਸਮ ਜਿਵੇਂ ਬਦਲਦੇ, ਹੁਣ ਥੋੜ੍ਹਾ ਜਿਹਾ ਮੌਸਮ 'ਚ ਗੜਬੜੀ ਚੱਲੀ ਜਾਂਦੀ ਹੈ, ਕਦੇ ਰਾਤ ਨੂੰ ਠੰਡ ਹੁੰਦੀ ਆ, ਦਿਨੇ ਗਰਮੀ ਕਰ ਜਾਂਦਾ ਹੈ।
ਯਾਨੀ ਹੂੰ ਯਾਨੀ ਤੀਹ ਕੁ ਤਾਂ ਮੰਨ ਕੇ ਚੱਲੇ ਕੋਈ ਭਰਾ ਨਾ ਦੇ ਦੂ।
ਹਾਂਜੀ, ਤੀਹ ਆਰਾਮ ਨਾਲ ਦੇ ਦੂਗੀ।
ਖੈਰ ਦੁੱਧ ਦੋਸਤੋ ਸੇਵਾ ਦਾ ਵੀ ਹੁੰਦਾ। ਅੱਛਾ ਬਾਈ, ਬੱਚਾ ਇਹਨੇ ਕੀ ਦਿੱਤਾ?
ਮੇਲ ਕਾਫ ਆ ਜੀ।
ਠੀਕ ਹੈ, ਇਹਦਾ ਰੇਟ ਕੀ ਕਰਦੇ ਹੋ ਤੁਸੀਂ?
ਇਹ ਫੋਨ ਤੇ ਕਰ ਲਾਂਗੇ ਜੀ।
ਰੇਟ ਇਹਦਾ ਫੋਨ ਤੇ ਜੋ ਖੋਲੋ ਬਈ ਤੋਰ ਦਈਏ।
ਹਾਂਜੀ।
ਦੋਸਤੋ ਪਹਿਲਾ ਸੂਆ, ਚਾਰ ਦੰਦ, ਪਿਛਲੀਆਂ ਜਿਹੜੀਆਂ ਦੋ ਪੀੜ੍ਹੀਆਂ, ਜਿਹੜੀ ਇਹਦੀ ਮਾਂ ਜਾਂ ਇਹਦੀ ਮਾਂ ਦੀ ਗਾਂ ਮਾਂ, ਇਹਦੀ ਨਾਨੀ, ਉਹਨਾਂ ਦੀ ਵੀ ਸੀਮਨ ਡਿਟੇਲ ਬਾਈ ਨੂੰ ਪਤਾ, ਉਹ ਵੀਡੀਓ 'ਚ ਬੋਲਦੀ ਹੈ। ਪਹਿਲਣ ਚਾਰ ਦੰਦ ਵੈੜ, ਸੋਹਣੇ ਥਣ ਹਵਾਨੇ ਦੀ ਹੈ। ਸੁਬਾਹ ਦੇ ਪੱਖ ਤੇ ਵੀਡੀਓ ਬਣਾ ਰਿਹਾ, ਚੜ੍ਹਦਾ ਸੂਰਜ ਹੈ, ਹਵਾਨੇ ਤੇ ਨਾੜਾਂ ਬਹੁਤ ਚੰਗੀਆਂ, ਫਿਟਿੰਗ ਵਾਲਾ ਹਵਾਨਾ ਹੈ। ਸੋਹਣੀ ਵੱਛੀ ਪਹਿਲਾ ਸੂਆ ਸੂਈ ਹੈ ਦੋਸਤੋ, ਰਿਕਾਰਡ ਪ੍ਰੋਪਰ ਹੈ। ਜਿਹਨੂੰ ਪਸੰਦ ਆਵੇ ਤਾਂ ਰੇਟ ਫੋਨ ਦੇ ਉੱਤੇ ਰੱਖਿਆ। ਰੇਟ ਫੋਨ ਤੇ ਕਰਨ ਪਿੱਛੇ ਕੋਈ ਵੱਡਾ ਰੀਜਨ ਨਹੀਂ ਹੁੰਦਾ, ਸਿਰਫ ਇਹ ਰਹਿੰਦਾ ਵੀ ਜਿਹੜਾ ਘਰੇਲੂ ਵੀਰ ਕੋਈ ਪਸ਼ੂ ਵੇਚਦਾ ਹੈ, ਵੀਡੀਓ 'ਚ ਰੇਟ ਵੱਧ ਹੋ ਜੇ ਫਿਰ ਫੋਨ ਘੱਟ ਜਾਂਦੇ ਆ, ਸੌਦਾ ਨਹੀਂ ਹੁੰਦਾ ਕਈ ਵਾਰ। ਪਰ ਜੇ ਫੋਨ ਤੇ ਰੇਟ ਰੱਖਿਆ ਤਾਂ ਬਾਈ ਨੂੰ ਜੱਜਮੈਂਟ ਆ ਜਾਣੀ ਹੈ ਵੀ ਇਹਦੀ ਵੈੜ ਐਕਚੁਅਲ ਦੇ ਵਿੱਚ ਹੈ ਕਿੰਨੀ ਕੀਮਤ ਦੀ, ਫਿਰ ਉਸ ਹਿਸਾਬ ਤੇ ਸੌਦਾ ਕਰਨਾ ਸੌਖਾ ਹੋ ਜਾਂਦਾ।
ਘੁਮਾ ਲਿਓ ਫੇਰ ਇਹਨੂੰ ਬਈ ਇੱਕ ਵਾਰ। ਤੁਸੀਂ ਇਸ ਵੈੜ ਦਾ ਸਟਰਕਚਰ ਦੇਖੋ ਦੋਸਤੋ, ਪੁੜਿਆਂ ਦੀ ਚੌੜਾਈ ਚੰਗੀ ਹੈ, ਉੱਤੋਂ ਬਿਲਕੁਲ ਸਿੱਧੀ ਹੈ, ਕੰਗਰੋੜ ਇਹਦੀ ਸਟਰੇਟ ਦੀਂਦੀ ਹੈ, ਹਵਾਨੇ ਤੇ ਨਾੜਾਂ ਬਹੁਤ ਸੋਹਣੀਆਂ। ਅੱਜ ਜਿੰਨੇ ਦੀ ਖਰੀਦ ਲਓਗੇ ਦੂਜੇ ਸੂਏ ਚੋਂ ਤੋਂ ਵੱਧ ਕੇ ਵਿਕੂਗੀ, ਇੱਕ ਸੂਆ ਦੁੱਧ ਪਿਆ ਜਾਣਾ ਕਰਮ ਵਾਲੀ ਨੇ ਤੁਹਾਨੂੰ ਫ੍ਰੀ ਦੇ ਵਿੱਚ। ਸੋ ਪਹਿਲੇ ਨੰਬਰ ਤੇ ਇਹ ਵੈੜ ਦੇਖ ਲਓ ਤੁਸੀਂ, ਜਿਹਨੂੰ ਚੰਗੀ ਲੱਗੇ ਕਾਲ ਕਰ ਸਕਦੇ ਹੋ। ਫਿਟਿੰਗ ਵਾਲਾ ਪ੍ਰੋਪਰ ਹਵਾਨਾ ਇਹਦਾ ਦਿੰਦਾ, ਤੇਈ ਚੌਵੀ ਲੀਟਰ ਦੁੱਧ ਹਾਜ਼ਰ ਹੈ। ਬੰਦ ਬਈ, ਤੁਸੀਂ ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ, ਇੰਨਾ ਚੋ ਸਕਦੇ ਹੋ। ਉਦੋਂ ਉੱਤੇ ਆਸ ਬਾਈ ਨੂੰ ਤੀਹ ਕਿਲੋ ਦੀ ਹੈ। ਖੈਰ ਉਹ ਤੁਸੀਂ ਦੇਖਣਾ ਵੀ ਤੁਸੀਂ ਕਿੰਨਾ ਚੋਲੋਗੇ, ਤੁਹਾਡੀ ਸੇਵਾ ਨਾਲ ਕਿੰਨਾ ਦੁੱਧ ਇਹ ਗਾਂ ਇਹ ਵੈੜ ਦੇ ਸਕਦੀ ਹੈ ਅੱਗੇ। ਹੁਣ ਮੌਸਮ ਜਿਹੜੇ ਹਿਸਾਬ ਤੇ ਬਦਲ ਰਿਹਾ ਠੰਡ ਦੇ ਵਿੱਚ। ਤੇ ਇੱਕ ਹੋਰ ਵੈੜ ਦੋਸਤੋ ਬਾਈ ਨੇ ਵੇਚਣੀ ਹੈ। ਨਵਜੋਤ ਬਾਈ, ਇਹਦੀ ਕੀ ਡਿਟੇਲ ਹੈ? ਕਿੰਨਵਾਂ ਸੂਆ ਹੈ?
ਇਹ ਜੀ ਦੂਜਾ ਸੂਆ ਸੂੰਦੀ ਜੀ, ਚਾਰ ਦੰਦ ਆ ਜੀ। ਇਹ ਸੈਗ ਦੇ, ਹਾਂਜੀ, ਸੈਗ ਦੇ ਚਾਲੀ ਇੱਕ ਸੌ ਛਪੰਜਾ ਦੀ ਆਪ ਹੈ ਤੇ ਜੈਗ ਦਾ ਸੈਕਸਡ ਲੱਗਿਆ ਜੀ ਇਹਦੇ ਅੱਗੇ।
ਦੂਜਾ ਸੂਆ, ਚਾਰ ਦੰਦ। ਹੂੰ ਠੀਕ ਹੈ। ਅੱਛਾ, ਇਹ ਚਾਲੀ ਇੱਕ ਸੌ ਛਪੰਜਾ ਜਰਸੀ ਦਾ ਸੀਮਨ ਐਚ ਐਫ ਦੇ ਭਰਾਇਆ ਸੀ ਜਾਂ ਜਰਸੀ ਦੇ?
ਹਾਂਜੀ, ਜਰਸੀ ਦਾ ਜੀ। ਇਹ ਕ੍ਰਾਸ ਸੀ ਆਪਣੇ ਕੋਲ ਗਾਂ ਜਰਸੀ ਤੇ ਐਚ ਐਫ ਦੀ, ਉਹਦੇ ਪੇਟੋਂ ਆਈ।
ਠੀਕ ਹੈ, ਉਹਦੇ ਪੇਟੋਂ। ਹੁਣ ਅੱਗੇ ਇਹਦੇ ਜੈਗ ਦਾ ਲੱਗਾ, ਸਿਕਸੜ ਲੱਗਾ।
ਜੈਗ ਦਾ ਸੈਕਸਡ ਲੱਗਿਆ ਜੀ। ਹਾਂਜੀ।
ਦੁੱਧ ਬਾਈ ਪਹਿਲੇ ਸੂਏ ਕਿੰਨਾ ਦੇਗੀ?
ਇਹ ਪੱਚੀ ਛੱਬੀ ਲੀਟਰ ਦਿੱਤਾ ਜੀ ਇਹਨੇ ਪਹਿਲੇ ਸੂਏ।
ਠੀਕ ਹੈ। ਦਿਨ ਹੁਣ ਕਿੰਨੇ ਬਾਕੀ ਹੈ?
ਇਹ ਦੋ ਤਰੀਕ ਨੂੰ ਦਿਨ ਪੂਰੇ, ਸਤਾਰਾਂ ਕੁ ਦਿਨ ਰਹਿ ਗਿਆ ਜੀ।
ਸਤਾਰਾਂ ਦਿਨਾਂ ਦੀ ਅਜੇ ਕੱਚੀ ਹੈ।
ਹਾਂਜੀ।
ਰੇਟ ਇਹਦਾ ਕੀ ਰੱਖਾਂਗੇ?
ਇਹਦਾ ਵੀ ਫੋਨ ਤੇ ਕਰ ਲਾਂਗੇ ਜੀ।
ਤੋਰ ਦੇ ਬਾਈ। ਦੋਸਤੋ ਰੇਟ ਇਹਦਾ ਵੀ ਫੋਨ ਤੇ ਹੀ ਹੈ। ਐਚ ਐਫ ਬਾਈ ਕੋਲ ਗਾਂ ਸੀ ਜਰਸੀ ਨਾਲ ਕ੍ਰਾਸ, ਉਹਦੇ ਚਾਲੀ ਇੱਕ ਛਪੰਜਾ ਸੀਮਨ ਦਾ ਸੀਮਨ ਲੱਗਾ ਬੁੱਲ ਦਾ, ਤਾਂ ਉਹਦੇ ਪੇਟੋਂ ਇਹ ਲਾਲ ਤੇ ਚਿੱਟੇ ਡੱਬ ਲੈ ਕੇ ਜਿਹੜੀ ਉਹ ਜਰਸੀ ਐਚ ਐਫ ਕ੍ਰਾਸ ਪੈਦਾ ਹੋਈ ਹੈ। ਹਜੇ ਹਵਾਨਾ ਬਾਹਲਾ ਇਹਨੇ ਦਿਖਾਉਣਾ ਨਹੀਂਗਾ, ਪਰ ਤੁਹਾਨੂੰ ਸਮਝ ਜ਼ਰੂਰ ਆ ਜੂਗੀ ਗਾਂ ਤੋਂ ਦੁੱਧ ਤੁਸੀਂ ਕਿੱਦਾਂ ਦਾ ਚੋਲੋਗੇ। ਢਾਂਚਾ ਸੋਹਣਾ ਹੈ, ਅੱਗੇ ਸੀਮਨ ਜੈਗ ਦਾ ਲੱਗਾ ਤੇ ਨੱਬੇ ਪਰਸੈਂਟ ਚਾਂਸ ਹੁੰਦੇ ਆ ਸਿਕਸਰ ਸੀਮਨ 'ਚ ਵੀ ਵੱਛੀ ਆ ਜਾਂਦੀ ਹੈ। ਸੋ ਬਾਕੀ ਦਸ ਪਰਸੈਂਟ ਵੱਛੇ ਆ ਵੀ ਸਕਦੇ ਹੁੰਦੇ ਆ। ਖੈਰ ਤੁਸੀਂ ਇਸ ਗਾਂ ਨੂੰ ਦੇਖੋ, ਇਹਦੇ ਢਾਂਚੇ ਨੂੰ ਦੇਖੋ, ਤੇ ਜੇ ਜੈਗ ਦੀ ਵੱਛੀ ਦੇ ਜਾਂਦੀ ਹੈ ਤੇ ਇਹ ਵੀ ਮੰਨਾਂਗੇ ਵੀ ਜਰਸੀ ਪਿਓਰ ਵੱਲ ਨੂੰ ਤੁਰ ਪੂਗੀ, ਕਿਉਂਕਿ ਆਪ ਵੀ ਇਹ ਜ਼ਿਆਦਾ ਇਹਦਾ ਪੱਖ ਜਿਹੜਾ ਉਹ ਜਰਸੀ ਵਾਲਾ ਹੀ ਹੈ, ਕੰਨ ਛੋਟਾ।
ਪਹਿਲੇ ਸੂਏ ਦੀ ਵੱਛੀ ਆਪਣੀ ਇਹਦੀ ਬੈਠੀ ਹੈ ਜਮਾ ਬਿਲਕੁਲ ਪਿਓਰ ਚ ਗਈ ਹੈ ਜੀ।
ਅੱਛਾ, ਉਹ ਜਿਹੜੀ ਗੁੱਠ 'ਚ ਬੈਠੀ ਇਸੇ ਦੀ ਹੈ,
ਹਾਂਜੀ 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 ਉਹ ਖੜੀ ਕਰਿਓ ਮੜੀ।
ਉਹ ਕਿਹੜੇ ਸੀਮਨ ਦੀ ਹੈ ਭਲਾ?
ਉਹ ਇੱਕੀ ਜ਼ੀਰੋ ਪੈਂਤੀ ਦੀ ਹੈ ਜੀ।
ਦੱਸੋ, ਉਹ ਵੱਛੀ ਨੂੰ ਜਨਮ ਦਿੱਤਾ ਇਹਨੇ ਪਿਛਲੇ ਸੂਏ 'ਚ ਇੱਕੀ ਜ਼ੀਰੋ ਪੈਂਤੀ ਦੀ। ਤੇ ਇਹ ਵੀ ਤੁਸੀਂ ਦੇਖੋਗੇ ਇਦਾਂ ਦਾ ਬੱਚਾ ਕਰਮ ਵਾਲੀ ਪਾ ਗਈ ਤਾਂ ਤੁਹਾਡੇ ਕੋਲ ਜਰਸੀ ਤਿਆਰ ਹੋ ਜਾਣੀ ਹੈ। ਖੈਰ ਇਹਨੇ ਪਿਓਰ ਜਰਸੀ ਦਾ ਬੱਚਾ ਹੀ ਦੇਣਾ, ਇਹਦਾ ਸਟਰਕਚਰ ਜਰਸੀ 'ਚ ਹੀ ਪੈਂਦਾ। ਸੋ ਇਹ ਦੋ ਦੋਸਤੋ ਗਾਵਾਂ ਬਾਈ ਕੋਲ ਅੱਜ ਵਿਕਰੀ ਵਾਲੀਆਂ ਸੀ, ਮੈਂ ਦੋਨੇ ਦਿਖਾਤੀਆਂ। ਇਹ ਤੋਂ ਬਾਅਦ 'ਚ ਜਿਹਨੇ ਖਰੀਦਣੀ ਹੈ ਉਹ ਇੱਥੇ ਪਹੁੰਚੂਗਾ ਤੇ ਆਪਦੀ ਤਸੱਲੀ ਕਰਕੇ ਖਰੀਦ ਸਕਦਾ ਹੈ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।